ਤੇ ਆਪਾਂ ਬਾਈ ਕਦੋਂ ਕਦਾ ਕੰਮ ਸ਼ੁਰੂ ਕੀਤਾ ਸੀ ਇਹ?
ਬਾਈ ਆਪਾਂ 2000 ਸਨ ਦਾ ਕੀਤਾ ਜੀ।
ਠੀਕ ਹੈ, ਤੇ ਉਦੋਂ ਤੋਂ ਲੈ ਕੇ ਠੀਕ ਹੈ ਬਾਈ, ਮੈਂ ਤੁਹਾਡੀ ਨਾਲ ਗੱਲ ਵਿਚਾਲੇ ਰੋਕਦਾ।
ਉਦੋਂ ਮੈਂ 9 ਸਾਲਾਂ ਦਾ ਸੀਗਾ ਬਾਈ।
ਉਸ ਤੋਂ ਲੈ ਕੇ ਤੇ ਹੁਣ ਤੱਕ ਤੁਹਾਨੂੰ ਇਹ ਕੰਮ 'ਚ ਵੀ ਕਿਵੇਂ ਲੱਗਿਆ ਵੀ ਕਿੱਦਾਂ ਕੰਮ ਆ ਇਹ?
ਠੀਕ ਬਾਈ, ਇਹ ਸਾਫ ਸੁਥਰਾ ਸਚਾਈ ਦਾ ਕੰਮ ਆ। ਫੇਲ ਤਾਂ 1 ਮਿੰਟ 'ਚ ਬੰਦਾ ਹੋ ਜਾਂਦਾ ਜੀ, ਬਹੁਤਾ ਝੂਠ ਮਾਰਦੇ ਨੇ ਜਿਹੜੇ ਬੰਦੇ, ਠੀਕ ਹੈ, ਉਹ ਫੇਲ ਵੀ ਹੋ ਜਾਂਦੇ ਆ। ਬਾਕੀ ਮਹਾਰਾਜ ਦੀ ਨਿਗਾਹ ਸਿੱਧੀ ਹੋਣੀ ਚਾਹੀਦੀ ਹੈ ਕੰਮ ਦੇ ਵਿੱਚ।
ਬਾਕੀ ਪਹਿਲਾਂ ਵੀ ਸ਼ੌਂਕ ਹੋਵੇ ਇਹਨਾਂ ਦਾ।
ਉਹ ਕਹਿੰਦੇ ਹੁੰਦੇ ਨਾ ਵੀ ਸਾਰਿਆਂ ਨਾਲੋਂ ਵੱਡਾ ਕੈਮਰਾ ਤਾਂ ਤੁਹਾਡੇ ਤੇ।
ਹਾਂਜੀ।
ਉਹ ਕੈਮਰਾ ਤੁਹਾਡੇ ਤੇ ਸਹੀ ਚੱਲੀ ਜਾਂਦਾ ਨਾ, ਕੈਚ ਹੋਈ ਜਾਂਦੀ ਆ ਉਹਦੇ 'ਚ। ਜੇ ਕੋਈ ਗਲਤ ਕੰਮ ਕਰੋਗੇ, ਉਹਨੇ 6 ਮਹੀਨੇ ਸਾਲ 'ਚ ਤੁਹਾਡਾ ਪ੍ਰਤੱਖ ਕਰ ਦੇਣਾ ਬਾਈ।
ਸਹੀ ਹੈ ਜੀ, ਸਹੀ ਹੈ, ਸਹੀ ਹੈ।
ਤੇ ਵਧੀਆ ਚੱਲੀ ਜਾਂਦਾ ਬਾਈ। ਜਦੋਂ ਦੇ ਲੱਗੇ ਆ ਘਾਟਾ ਪਾ ਕੇ ਵੇਚਿਆ ਨਹੀਂ।
ਵੇਚਿਆ।
ਹੋ ਸਕਦਾ ਵੀ ਕੁਦਰਤੀ ਨੁਕਸਾਨ ਜ਼ਰੂਰ ਹੋਏ ਆ ਘਰੇ। ਜੇ ਆਪਾਂ ਪਾਲਦੇ ਆ, ਜਿੰਨੇ ਜਿਗਰੇ ਨਾਲ ਪਾਲਦੇ ਉਨੇ ਜਿਗਰੇ ਨਾਲ ਕਈ ਵਾਰੀ ਨੱਪਣੇ ਵੀ ਪਏ ਆ ਬਾਈ।
ਸਹੀ ਗੱਲ ਹੈ।
ਵੀ ਨੁਕਸਾਨ ਵੀ ਬਹੁਤ ਹੋਇਆ ਆ, ਕਈ ਵਾਰੀ ਤਿੰਨ ਚਾਰ ਘੋੜੀਆਂ ਮਰੀਆਂ ਵੀ।
ਦਿਲ ਵੱਡਾ ਰੱਖਣਾ ਪੈਂਦਾ।
ਹਾਂ, ਦਿਲ ਵੱਡਾ ਰੱਖਣਾ ਪੈਂਦਾ ਬਾਈ। ਇਹਨਾਂ ਦੇ ਘਾਟੇ ਇਹਨਾਂ ਨੇ ਪੂਰੇ ਕਰਨੇ ਆ।
ਇਹਨਾਂ ਦੇ ਘਾਟੇ ਹਾਂ।
ਜੇ ਸ਼ੌਂਕ ਨਾਲ ਸਾਂਭਾਂਗੇ ਤਾਂ।